ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਅਮਰਪੁਰਾ ਬਸਤੀ ਦੇ ਨਾਲ ਲੱਗਦੀ ਰੇਲਵੇ ਲਾਈਨ ਦੇ ਨਾਲ ਰੇਲਵੇ ਵਿਭਾਗ ਵੱਲੋਂ ਚਾਰ ਦੀਵਾਰੀ ਕੀਤੀ ਜਾ ਰਹੀ ਹੈ। ਇਸ ਚਾਰ ਦੀਵਾਰੀ ਦੇ ਕਾਰਨ ਅਮਰਪੁਰਾ ਬਸਤੀ ਦੇ ਵਿੱਚ ਬਣੇ ਜਿਹੜੇ ਘਰ, ਉਹਨਾਂ ਦੇ ਦਰਵਾਜ਼ੇ ਰੇਲਵੇ ਲਾਈਨ ਦੇ ਨਾਲ ਹੋਣ ਕਾਰਨ ਉਹਨਾਂ ਨੂੰ ਬੜੀ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਦੇ ਕਰਕੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਜੇ ਦੀਵਾਰ ਕੱਢੀ ਗਈ ਤਾਂ ਉਹਨਾਂ ਦਾ ਬਾਹਰ ਨਿਕਲਣਾ ਤੱਕ ਮੁਸ਼ਕਿਲ ਹੋ ਜਾਵੇਗਾ ਤੇ ਲੋਕਾਂ ਨੇ ਰੇਲਵੇ ਵਿਭਾਗ ਨੂੰ ਮੇਲ ਵੀ ਕਰਕੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਲੰਘਣ ਦੇ ਲਈ 4-5 ਫੁੱਟ ਦਾ ਰਸਤਾ ਛੱਡਿਆ ਜਾਵੇ ਤਾਂ ਕਿ ਉਹ ਆਉਣ ਜਾਣ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਮਰਪੁਰਾ ਬਸਤੀ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਪੂਰਵ ਵਿਧਾਇਕ ਸਰੂਪ ਚੰਦ ਸਿੰਗਲਾ ਜੀ ਵੀ ਪਹੁੰਚੇ। ਉਹਨਾਂ ਨੇ ਰੇਲਵੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਆਸ਼ਵਾਸਨ ਦਿੱਤਾ ਕਿ ਕੋਈ ਹੋਰ ਰਸਤਾ ਕੱਢਿਆ ਜਾਵੇਗਾ। ਲੋਕਾਂ ਨਾਲ ਅਤੇ ਵਿਧਾਇਕ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਲੋਕਾਂ ਦਾ ਅਤੇ ਵਿਧਾਇਕ ਦਾ।
ਮੇਰਾ ਨਾਮ ਮੁਕੇਸ਼ ਗੌਰ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਸਾਡੀ ਜਗ੍ਹਾ ਸਰ ਅਮਰਪੁਰਾ ਬਸਤੀ ਗਲੀ ਨੰਬਰ 2 ਦੀ ਬੈਕ ਸਾਈਡ ਹੈ ਜੀ, ਰੇਲਵੇ ਲਾਈਨ ਵਾਲੀ ਸਾਈਡ।
ਕੀ ਘਟਨਾ ਕੀ ਹੋਈ ਹੈ ਜੀ?
ਘਟਨਾ ਇਹ ਸਰ, ਅਸੀਂ 50 55 ਸਾਲ ਤੋਂ ਇੱਥੇ ਵਸੇ ਹੋਏ ਆ। ਸਾਡੀਆਂ ਦੋ ਦੋ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ, ਚੇਂਜ ਹੋ ਗਈਆਂ, ਪੀੜ੍ਹੀ ਦਰ ਪੀੜ੍ਹੀ ਅਸੀਂ ਇੱਥੇ ਵਸੇ ਹੋਏ ਆ। ਸਾਡੇ ਘਰਾਂ ਦੇ ਦਰਵਾਜ਼ੇ ਜਿਹੜੇ ਇਸ ਸਾਈਡ ਹੀ, ਰੇਲਵੇ ਵਾਲੀ ਸਾਈਡ ਹੀ ਖੁੱਲਦੇ ਆ। ਸਿੰਗਲ ਘਰ ਸਾਡੇ ਦਰਵਾਜ਼ੇ ਇੱਧਰ ਨੂੰ ਖੁੱਲਦੇ ਆ। ਔਰ ਹੁਣ ਰੇਲਵੇ 2 4 4 5 ਦਿਨਾਂ ਤੋਂ ਸਾਨੂੰ ਇੱਥੇ ਨਿਸ਼ਾਨਦੇਹੀ ਕਰਕੇ, ਇਕੱਲੀ ਅਸੀਂ ਘਰੇ ਦਿਹਾੜੀਦਾਰ ਬੰਦੇ ਕੰਮਾਂ ਚਲੇ ਜਾਂਦੇ ਹਾਂ, ਕੋਈ ਨਹੀਂ ਹੈਗਾ ਸੀ, ਨਿਸ਼ਾਨਦੇਹੀ ਕਰਕੇ ਔਰ ਕਹਿ ਗਏ ਕਿ ਅਸੀਂ ਕੰਧ ਕੱਢ ਰਹੇ ਹਾਂ। ਕੰਧ ਬਿਲਕੁਲ ਸਾਡੇ ਦਰਵਾਜ਼ਿਆਂ ਦੇ ਨਾਲ ਦੀ ਨਿਸ਼ਾਨ ਲਗਾਤਾ ਜੀ। ਸਾਡੀ ਹੁਣ ਰੇਲਵੇ ਨੂੰ ਰਿਕੁਐਸਟ ਹੈ ਵੀ ਅਸੀਂ ਲੰਘਾਂ ਟੱਪਾਂਗੇ ਕਿੱਥੋਂ ਦੀ?
ਕੋਈ ਨੋਟਿਸ ਕੋਈ?
ਕੋਈ ਲਿਖਤੀ ਕੋਈ ਨੋਟਿਸ ਨਹੀਂ, ਕੁਛ ਨਹੀਂ, ਬਸ ਜਸਟ ਇਹ ਸੈਟਰਡੇ ਨੂੰ ਨਿਸ਼ਾਨ ਲਾ ਕੇ ਗਏ ਆ ਵੀ ਅਸੀਂ ਕੰਧ ਕੱਢ ਰਹੇ ਹਾਂ।
ਕੌਣ ਸੀ ਅਫਸਰ ਤੁਹਾਨੂੰ ਗੱਲ?
ਇਹ ਨਹੀਂ, ਅਸੀਂ ਸਰ ਦਿਹਾੜੀਦਾਰ ਬੰਦੇ, ਅਸੀਂ ਕੰਮਾਂ ਤੇ ਸੀ, ਪਿੱਛੋਂ ਘਰੇ ਕੋਈ ਨਹੀਂ ਸੀਗੇ ਦੇਖੋ। ਬੱਚੇ ਵਗੈਰਾ ਹੋਣਗੇ ਸਾਰਿਆਂ ਦੇ ਘਰਾਂ 'ਚ, ਬਸ ਇਹ ਨਿਸ਼ਾਨ ਲਗਾ ਗਏ।
ਤੇ ਅੱਜ ਕਿਵੇਂ ਇਕੱਠ ਕਿਵੇਂ ਹੋਇਆ ਤੁਹਾਡਾ?
ਅੱਜ ਇਕੱਠ ਅਸੀਂ ਇਸ ਕਰਕੇ ਕਰਾਈਏ, ਅੱਜ ਸਵੇਰੇ ਇਹਨਾਂ ਨੇ ਕਿਹਾ ਕਿ ਵੀ ਇਹ ਮਸ਼ੀਨ ਆ ਰਹੀ ਹੈ, ਆਪਦਾ ਕਿਸੇ ਦਾ ਕੂਲਰ ਬਾਹਰ ਪਿਆ, ਕਿਸੇ ਦੀ ਕੋਈ ਲੱਕੜ ਬਾਲਣ ਮੰਜਾ ਪਿਆ, ਚੱਕ ਲਓ। ਉਹਦੇ ਵਿੱਚ ਅਸੀਂ ਹੁਣ ਸਾਰੇ ਗਲੀ ਵਾਲੇ ਜਿੰਨਾ ਘਰਾਂ ਦੇ ਜ਼ਿਆਦਾ ਦਰਵਾਜ਼ੇ ਇੱਧਰ ਨੂੰ ਹੈ, ਸਾਰੇ ਘਰ ਇਕੱਠੇ ਹੋ ਕੇ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਦੀਵਾਰ ਕੱਢਣੀ ਹੈ ਤਾਂ ਕੱਢੋ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂਗਾ, ਬਟ ਸਾਨੂੰ ਰਸਤਾ ਦੇ ਦਿਓ। ਸਾਡੀ ਰਿਕੁਐਸਟ ਹੈ ਘੱਟ ਤੋਂ ਘੱਟ 5 ਫੁੱਟ ਦਾ ਸਾਨੂੰ ਰਸਤਾ ਦਿੱਤਾ ਜਾਵੇ। ਇਸ ਸੰਬੰਧ 'ਚ ਅਸੀਂ ਸਾਰੇ ਘਰ ਬੀਬੀਆਂ ਇਕੱਠੇ ਹੋਈਆਂ, ਇਕੱਠੇ ਹੋਏ ਆ ਇੱਥੇ ਔਰ ਸਾਡੇ ਲੀਡਰ ਸਾਹਿਬ ਵੀ ਪਹੁੰਚੇ ਹੋਏ ਆ, ਸਰੂਪ ਚੰਦ ਸਿੰਗਲਾ ਜੀ, ਸੀਨੀਅਰ ਲੀਡਰ।
ਰੇਲਵੇ ਨੂੰ ਤੁਸੀਂ ਆਪਣੀ ਵੱਲੋਂ ਕੋਈ ਮੈਸੇਜ ਦਿੱਤਾ ਕਿ ਹਾਂ ਵੀ?
ਅਸੀਂ ਸਰ ਕੱਲ ਕੇ ਪਰਸੋਂ ਅਸੀਂ ਡੀਆਰਐਮ ਸਾਹਿਬ ਨੂੰ ਮੇਲ ਕਰੀ ਹੋਈ ਹੈ।
ਅੱਛਾ।
ਤੇ ਉਹਨਾਂ ਵੱਲੋਂ ਕੋਈ ਰਿਪਲਾਈ ਉਧਰੋਂ?
ਕੋਈ ਰਿਪਲਾਈ ਨਹੀਂ ਆਇਆ। ਅੱਜ ਸਿੰਗਲਾ ਸਰੂਪ ਸਿੰਘ ਜੀ ਆਏ ਹੋਏ ਆ, ਉਹਨਾਂ ਨੇ ਰੇਲਵੇ ਦੀ ਹਾਇਰ ਅਥਾਰਟੀ ਨਾਲ ਬਾਈ ਫੋਨ ਗੱਲ ਕੀਤੀ ਹੈ। ਉਹ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਰਸਤਾ ਬੰਦ ਨਹੀਂ ਹੋਣ ਦਿੱਤਾ ਜਾਊਗਾ, ਸਾਡੀ ਮੁਸ਼ਕਲ ਦਾ ਹੱਲ ਕੀਤਾ ਜਾਊ।
ਅਗਰ ਮੰਨ ਲਓ ਇਹ ਦੀਵਾਰ ਕੱਢਦੇ ਆ, ਕੀ ਨੁਕਸਾਨ ਹੋਏਗਾ ਜੀ?
ਦੀਵਾਰ ਕੱਢਦੇ ਸਰ, ਸਾਡੇ ਰਸਤੇ ਬੰਦ ਹੋ ਜਾਣਗੇ, ਅਸੀਂ ਘਰੇ ਆਮ ਅੰਦਰ ਆਵਾਂਗੇ ਕਿਵੇਂ, ਬਾਹਰ ਕਿਵੇਂ ਜਾਵਾਂਗੇ ਘਰੋਂ?
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਰਿਕੁਐਸਟ ਹੈ ਵੀ ਸਾਨੂੰ ਦੀਵਾਰ ਕੱਢੋ, ਬਟ ਸਾਨੂੰ ਰਸਤਾ ਛੱਡ ਦਿਓ 5 ਫੁੱਟ ਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਆਸ਼ਾ ਰਾਣੀ ਹੈ ਜੀ।
ਕਿਹੜਾ ਮਹੱਲਾ ਹੈ?
ਅਮਰਪੁਰਾ ਬਸਤੀ ਹੈ ਜੀ।
ਕੀ ਮਾਮਲਾ ਅੱਜ ਜੇਸੀਬੀ ਮਸ਼ੀਨ ਆਈ ਖੜੀ ਹੈ, ਕੀ ਕੀ ਮਾਮਲਾ?
ਇਹ ਇੱਧਰ ਜੀ ਖੱਡਾ ਖੜਾਈ ਕਰ ਰਹੇ ਜੀ ਤੇ ਆਪਾਂ ਨੂੰ ਬਸ ਇੱਧਰ ਰਸਤਾ ਚਾਹੀਦਾ ਬਸ।
ਕੀ ਕਾਰਨ ਕਿਉਂ?
ਸਾਡੇ ਛੋਟੇ ਛੋਟੇ ਬੱਚੇ ਆ ਜੀ, ਇੱਧਰਲੇ ਪਾਸੇ ਸਾਡਾ ਰਸਤਾ ਹੈ ਨਹੀਂਗਾ, ਪਰਲੀ ਸਾਈਡ ਲੱਗਦਾ ਹੈ ਜੀ। ਇੱਧਰਲੇ ਪਾਸੇ ਸਾਨੂੰ ਰਸਤਾ ਮਿਲ ਜੇ ਬਸ ਥੋੜਾ ਮੋਟਾ ਜੀ।
ਰਸਤਾ ਦੇ ਕੌਣ ਨਹੀਂ ਰਹੀ ਤੁਹਾਨੂੰ?
ਬਸ ਆ ਜੀਬੀਸੀ ਆਈ ਹੋਈ ਹੈ ਜੀ ਪੱਟਣ ਵਾਸਤੇ।
ਨਹੀਂ, ਕਿੰਨਾ ਦੀ ਥਾਂ ਰੋਕੀ ਹੈ ਤੁਸੀਂ?
ਰੇਲਵੇ ਵਾਲੇ।
ਹਾਂਜੀ ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਆਏ ਹੋ,
ਕੀ ਮਸਲਾ ਜੀ?
ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਜੋ ਅਮਰਪੁਰਾ ਬਸਤੀ ਦੇ ਵਿੱਚ ਜੋ ਸਰਸਾ ਲਾਈਨ ਜਾਂਦੀ ਹੈ, ਬੀਕਾਨੇਰ ਡਿਵੀਜ਼ਨ ਚ ਪੈਂਦੀ ਹੈ, ਇਹਦੇ ਉੱਤੇ ਰੇਲਵੇ ਨੇ ਆਪਦੀ ਪ੍ਰਾਪਰਟੀ ਨੂੰ ਸੇਫ ਕਰਨ ਲਈ, ਲਾਈਨਾਂ ਨੂੰ ਸੇਫ ਕਰਨ ਲਈ ਚਾਰ ਦੀਵਾਰੀ ਕੀਤੀ ਜਾਣੀ ਹੈ, ਕੰਧ ਕੱਢੀ ਜਾਣੀ ਹੈ। ਔਰ ਜਿੱਥੋਂ ਤੱਕ ਇਹ ਸਵਾਲ ਹੈ ਕਿ ਜੇ ਇਹ ਦੀਵਾਰ ਜਿੱਥੇ ਇਹਨਾਂ ਦੀ ਥਾਂ ਬਣਦੀ ਹੈ ਰੇਲਵੇ ਦੀ, ਤਾਂ ਲੋਕਾਂ ਦੇ ਜਿਹੜਾ ਹੈਗਾ ਰਸਤਾ ਬੰਦ ਹੋ ਜਾਂਦਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਨਾਲ ਕਲੀ ਪਾਈ ਹੋਈ ਹੈ। ਜੇ ਰਸਤਾ ਬੰਦ ਹੁੰਦਾ ਤਾਂ ਇਹਨਾਂ ਲੋਕਾਂ ਵਾਸਤੇ ਇਹ ਅਸਹਿ ਹੋਏਗਾ, ਸਹਿਣ ਵਾਲਾ ਨਹੀਂ ਹੋਏਗਾ। ਮਾਨਵੀ ਤੌਰ ਤੇ ਜਿਹੜਾ ਹੈਗਾ ਬੜਾ ਵੱਡਾ ਨੁਕਸਾਨ ਗਰੀਬ ਪਰਿਵਾਰਾਂ ਦਾ ਹੋਏਗਾ। ਤੇ ਇਸ ਸੰਬੰਧ ਦੇ ਵਿੱਚ ਮੈਂ ਰੇਲਵੇ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਕਿ ਇਹਨਾਂ ਨੂੰ ਮਾਨਵੀ ਗਰਾਊਂਡ ਦੇ ਉੱਤੇ ਲੈ ਕੇ ਕੁਝ ਰਸਤਾ ਇਹਨਾਂ ਨੂੰ ਛੱਡਿਆ ਜਾਵੇ, ਤਾਂ ਕਿ ਜਿਹੜਾ ਹੈਗਾ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਵੀ ਰੇਲਵੇ ਵੀ ਆਪਦਾ ਕੰਮ ਕਰੇ ਇਹ ਤੇ ਇਹ ਪਰਿਵਾਰਾਂ ਦਾ ਵੀ ਗੁਜ਼ਰ ਬਸਰ ਚੱਲਦਾ ਰਹੇ, ਇਹਨਾਂ ਨੂੰ ਨੁਕਸਾਨ ਨਾ ਹੋਵੇ।
ਕੋਈ ਤੁਹਾਡੀ ਗੱਲ ਹੋਈ ਹੈਗੀ ਰੇਲਵੇ ਅਧਿਕਾਰੀਆਂ ਨਾਲ, ਕੀ ਗੱਲ ਹੋਈ?
ਉਹਨਾਂ ਨੇ ਇਹ ਕਿਹਾ ਕਿ ਅਸੀਂ ਆਪਣੇ ਹਾਈ ਆਫੀਸ਼ੀਅਲ ਨਾਲ ਗੱਲ ਕਰਦੇ ਹਾਂ ਔਰ ਮੈਂ ਇਹਨਾਂ ਲੋਕਾਂ ਨੂੰ ਯਕੀਨ ਦਵਾਇਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਜਿਹੜੇ ਹੈਗਾ ਦੁਬਾਰਾ ਬਾਹਰ ਨਾ ਬੰਦ ਹੋਣ, ਉਹਨਾਂ ਨੂੰ ਛੱਡ ਕੇ ਰਸਤਾ ਬਣਾ ਦਿਓ।
ਠੀਕ ਹੈ ਬਾਈ।